ਦਸਤਾਰ ਦੀ ਐਹਮੀਅਤ ਪੁੱਛਣੀ ਹੋਵੇ ਤੇ ਪੁੱਛੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਸ਼ੇਰੇ ਪੰਜਾਬ ਦਾ ਇੱਕ ਦਿਨ ਦਰਬਾਰ ਸਜਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਕੁਝ ਸਿੱਖ ਆਏ। ਉਹਨਾਂ ਆ ਕੇ ਆਖਿਆ, ਕਹਿੰਦੇ, ਮਹਾਰਾਜਾ ਸਾਹਿਬ, ਅੱਜ ਗੋਰਿਆਂ ਨੇ ਸਾਨੂੰ ਮਿਹਣਾ ਮਾਰਿਆ। ਕੀ ਆਖਿਆ? ਅੱਜ ਗੋਰਿਆਂ ਨੇ ਸਾਨੂੰ ਆਖਿਆ, ਉਹ ਤੁਹਾਡਾ ਅਨਪੜ੍ਹ ਜਿਹਾ ਰਾਜਾ, ਇਹਨੂੰ ਪਤਾ ਨਹੀਂ ਹੀਰੇ ਦਸਤਾਰਾਂ ਦੀ ਸ਼ਾਨ ਹੁੰਦੇ ਨੇ, ਇਹਨੇ ਦਸਤਾਰ ਤੋਂ ਲਾਹ ਕੇ ਹੀਰਾ ਡੌਲੇ ਨਾਲ ਬੰਨ੍ਹ ਲਿਆ। ਬੜੇ ਕਮਾਲ ਦੀ ਗੱਲ। ਮਹਾਰਾਜਾ ਰਣਜੀਤ ਸਿੰਘ ਨੂੰ ਹੀਰਾ ਭੇਟਾ ਕੀਤਾ ਸੀ ਸ਼ਾਹ ਜ਼ਮਾਨ ਨੇ। ਸ਼ਾਹ ਜ਼ਮਾਨ ਕੈਦ ਸੀ। ਉਹਦੀ ਘਰਵਾਲੀ ਨੇ ਆਖਿਆ ਸੀ ਭਈ ਮੇਰੇ ਘਰ ਵਾਲੇ ਨੂੰ ਕੈਦ ਚੋਂ ਛੁਡਾ ਦੇ ਤੇ ਮੇਰੇ ਕੋਲ ਕੋਹੇ ਨੂਰ ਹੀਰਾ ਹੈ, ਤੈਨੂੰ ਮੈਂ ਭੇਟਾ ਕਰ ਦਿਆਂਗੀ। ਮਹਾਰਾਜਾ ਸਾਹਿਬ ਨੇ ਉਹਨੂੰ ਛੁਡਾਇਆ। ਉਹਨੇ ਭੇਟਾ ਨਾ ਕੀਤਾ, ਆਪਣੀ ਜ਼ੁਬਾਨੋਂ ਥਿੜਕ ਗਏ। ਸ਼ੇਰੇ ਪੰਜਾਬ ਨੇ ਫਿਰ ਆਪਣਾ ਜਿਹੜਾ ਹੱਕ ਸੀ, ਕੀਤੀ ਹੋਈ ਗੱਲ ਤੇ ਦ੍ਰਿੜ ਰਹਿ ਕੇ ਫਿਰ ਉਹ ਉਹਨਾਂ ਦੇ ਕੋਲੋਂ ਹਾਸਲ ਕੀਤਾ ਸੀ ਕੋਹੇ ਨੂਰ ਹੀਰਾ। ਮਹਾਰਾਜਾ ਸਾਹਿਬ ਨੇ ਕੋਹੇ ਨੂਰ ਹੀਰਾ ਦਸਤਾਰ ਤੇ ਬੰਨ੍ਹਿਆ, ਬਹੁਤੇ ਦਿਨ ਨਹੀਂ, ਬਸ ਇੱਕੋ ਦਿਨ ਬੰਨ੍ਹਿਆ ਤੇ ਉਹਨਾਂ ਦਸਤਾਰ ਤੋਂ ਲਾਹ ਕੇ ਨਾ ਡੌਲੇ ਨਾਲ ਬੰਨ੍ਹ ਲਿਆ। ਅੰਗਰੇਜ਼ਾਂ ਨੂੰ ਪਤਾ ਲੱਗਾ, ਉਹ ਕਹਿੰਦੇ, ਤੁਹਾਡਾ ਅਨਪੜ੍ਹ ਜਿਹਾ ਰਾਜਾ, ਇਹਨੂੰ ਪਤਾ ਨਹੀਂ ਹੀਰੇ ਦਸਤਾਰਾਂ ਦੀ ਸ਼ਾਨ ਹੁੰਦੇ ਨੇ, ਇਹਨੇ ਪੱਗ ਤੋਂ ਲਾਹ ਕੇ ਡੌਲੇ ਨਾਲ ਬੰਨ੍ਹ ਲਿਆ। ਮਹਾਰਾਜਾ ਸਾਹਿਬ ਨੇ ਗੱਲ ਬੜੇ ਕਮਾਲ ਦੀ ਆਖੀ, ਕਹਿੰਦੇ, ਜਾ ਕੇ ਕਹਿ ਦਿਓ ਗੋਰਿਆਂ ਨੂੰ, ਇਹ ਹੀਰਾ ਏਡਾ ਵੀ ਕੀਮਤੀ ਨਹੀਂ ਭਈ ਮੇਰੇ ਗੁਰੂ ਦੀ ਬਖਸ਼ੀ ਦਸਤਾਰ ਤੋਂ ਉੱਚਾ ਹੋਵੇ। ਮੈਂ ਇਹਨੂੰ ਲਾਹ ਕੇ ਦਸਤਾਰ ਤੋਂ ਡੌਲੇ ਨਾਲ ਤਾਂ ਬੰਨ੍ਹ ਲਿਆ। ਜਾ ਕੇ ਕਹਿ ਦਿਓ ਗੋਰਿਆਂ ਨੂੰ, ਜਿਨ੍ਹਾਂ ਦੇ ਡੌਲਿਆਂ 'ਚ ਜਾਨ ਹੁੰਦੀ ਹੈ, ਉਹ ਇਹ ਹੀਰੇ ਹਾਸਲ ਕਰ ਲੈਂਦੇ ਨੇ, ਉਹ ਆਪਣੇ ਰਾਜ ਭਾਗ ਦੀਆਂ ਹੱਦਾਂ ਵਧਾ ਦਿੰਦੇ ਨੇ। ਇਸ ਕਰਕੇ ਇਹ ਹੀਰਾ ਏਡਾ ਵੀ ਕੀਮਤੀ ਨਹੀਂ ਮੇਰੇ ਗੁਰੂ ਦੀ ਬਖਸ਼ੀ ਦਸਤਾਰ ਦੇ ਉੱਤੇ ਚੜ੍ਹ ਕੇ ਬਹਿ ਜਾਏ। ਇਹ ਹੀਰੇ ਉਹਨਾਂ ਦਾ ਪਾਣੀ ਭਰਦੇ ਨੇ ਜਿਨ੍ਹਾਂ ਦੇ ਡੌਲਿਆਂ 'ਚ ਤਾਕਤ ਹੁੰਦੀ ਹੈ। ਜਿਨ੍ਹਾਂ ਦੇ ਡੌਲਿਆਂ 'ਚ ਪਹਿਲਾਂ ਜਾਨ ਸੀ, ਉਹਨਾਂ ਨੇ ਹਾਸਲ ਕੀਤਾ ਹੈ। ਮੇਰੇ ਡੌਲਿਆਂ 'ਚ ਜਾਨ ਸੀ ਤੇ ਇਹ ਹੀਰਾ ਮੈਂ ਹਾਸਲ ਕਰ ਲਿਆ। ਕੱਲ੍ਹ ਨੂੰ ਜਿਨ੍ਹਾਂ ਦੇ ਡੌਲਿਆਂ 'ਚ ਜਾਨ ਹੋਏਗੀ, ਉਹ ਲੈ ਜਾਣਗੇ। ਇਹ ਤੇ ਹੀਰੇ ਉਹਨਾਂ ਦਾ ਪਾਣੀ ਭਰਦੇ ਨੇ ਜਿਨ੍ਹਾਂ ਦਾ ਰਾਜ ਹੁੰਦਾ ਹੈ।